ਕਹਿੰਦਾ ਵੀ 20 ਪਾਉਂਡ ਦੇ ਮਾਨ ਸਨਮਾਨ ਹੈ।
ਦੁੱਗਾ ਰਵੀ ਵੇਲਜ, ਗੋਪੀ ਦੁੱਗਾ ਰਵੀ ਵੇਲਜ ਸੋਨੇ ਹੋਠਿਆਂ ਵੱਲੋਂ ਕਹਿੰਦੇ ਵੀ ਸਾਡੀ ਟੀਮ ਦਾ ਜਾਫੀ ਜੱਫਾ ਲਾਊ 50 ਪਾਉਂਡ। ਆਓ ਜਸ਼ਨ, ਆਓ ਜਸ਼ਨ, ਆਓ ਜਸ਼ਨ ਆਤੋ ਗੱਭਰੂ।
ਸਿਰਾ ਸਿਰਾ ਨੇਕੇ ਧਾਲੀਵਾਲ ਵੱਲੋਂ ਵੀ 20, ਇਹਨਾਂ ਦੇ ਹਰ ਜੱਫੇ ਦੇ 5 ਪਾਉਂਡ ਹੈ ਇਹ ਮੈਡਵੇ ਦੀ ਟੀਮ ਦੇ।
ਲਓ ਕਲੀਮ ਮੁੱਲਾ ਮੇਰੇ ਵੀਰੋ ਵਧਿਆ ਹੋਇਆ ਹੈ, ਦੁੱਗਾ ਵਾਲਾ ਤਿਆਰੀ ਦੇ ਵਿੱਚ ਹੈ। ਆਹ ਵੇਖਦਾ ਵੀ ਸੋਨੀ ਵੀ ਤਿਆਰੀ ਦੇ ਵਿੱਚ ਹੈ। ਵੱਡਾ ਮੈਚ, ਦੁਨੀਆ ਜੁੜੀ ਹੋਈ ਅੱਜ ਟੈਲਫੋਰਡ ਦੇ ਮੇਲੇ ਦੇ ਨਾਲ। ਚੋਟੀ ਦੀਆਂ ਟੀਮਾਂ ਦੇ ਦਰਮਿਆਨ ਖੰਡਾ ਖੜਕਣਾ ਗੱਲ। ਖੁਸ਼ੀ ਅੱਤ, ਖੁਸ਼ੀ ਅੱਤ, ਖੁਸ਼ੀ ਅੱਤ, ਕਲੀਮ ਖੁਸ਼ੀ ਅੱਤ, ਖੁਸ਼ੀ ਅੱਤ, ਖੁਸ਼ੀ ਅੱਤ।
ਸਿਰਾ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ।
ਓਏ ਗੱਭਰੂਆ, ਅੱਤ ਓਏ ਗੱਭਰੂਆ, ਸਰਾ ਓਏ ਗੱਭਰੂਆ,
ਸਿਰਾ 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 ਹੋ ਗਿਆ ਮੇਰੇ ਵੀਰੋ।
ਕਿਆ ਬਾਤ ਹੈ।
ਗਲੈਡੀਏਟਰ ਦੇ ਮੇਲੇ ਇਸ ਵੇਲੇ ਕਹਿੰਦੇ ਕਬੱਡੀ ਪਾਉਣ ਦੇ ਲਈ ਨੌਜਵਾਨ ਵੱਧ ਰਿਹਾ ਹੈ। ਹਾਂ, ਅੰਮ੍ਰਿਤਨਾਥ ਹੈ, ਸਿਰੇ ਦਾ ਮਾਲਾ ਖੇਡ ਕਬੱਡੀ ਦਾ। ਇਸ ਵੇਲੇ ਪਈ ਹੋ ਰੇਡ, ਦੁੱਗਾ ਵਾਲਾ ਫੂਲਾ ਤੇ ਨਾਲ ਕਹਿੰਦੇ ਨੌਜਵਾਨ ਸੋਨੀ ਹੈ ਤੇ ਲੰਬੜ ਖੁਸ਼ੀ ਤੇ ਨਾਥ, ਟੱਕਰ ਸਿਰੇ ਦੀ।
ਟੱਕਰ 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 ਅੱਤ ਖੁਸ਼ੀ ਅੱਤ ਨਾਥ ਅੱਤ ਨਾਥ।
ਹਾਂ, ਬੱਲੇ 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 ਬੱਲੇ, ਖੜਕਾ ਦੜਕਾ ਖੜਕਾ ਦੜਕਾ ਖੜਕਾ ਦੜਕਾ ਖੜਕਾ ਦੜਕਾ, ਸਿਰਾ ਸਿਰਾ ਹੋ ਗਿਆ ਮੇਰੇ ਵੀਰੋ, ਸਿਰਾ ਹੋ ਗਿਆ ਮੇਰੇ ਵੀਰੋ, ਸਿਰਾ ਹੋ ਗਿਆ।
ਆਓ ਲਾਲਾ ਲਾਲਾ ਹੋ ਗਈ, ਲਾਲਾ ਲਾਲਾ ਹੋ ਗਈ, ਲਾਲਾ ਲਾਲਾ ਹੋ ਗਈ।
ਬੱਲੇ ਬੱਲੇ ਕਰਵਾਤੀ ਆ,
ਆਸੀ ਹੋਣੀ ਆਦੇ ਮੇਲੇ ਦਾ ਅਮਰੀਕ ਬੜੈਚ ਮਿੱਕਾ ਸੈਦੋ ਵਾਲੀਆ ਜੁੜਿਆ ਹੋਇਆ। ਲਓ ਇਸ ਸਮੇਂ ਮੇਸ਼ੀ ਤੇ ਫੁੱਲੇ ਦੇ ਦਰਮਿਆਨ ਟੱਕਰ ਤਾਦਾਰ ਖੇਡ ਮੈਦਾਨ, ਟੱਕਰ ਸਿਰੇ ਦੀ ਹੈ।
ਟੱਕਰ ਸਿਰੇ ਦੀ ਹੈ ਐਨ। ਬੱਲੇ ਬੱਲੇ ਫੂਲਾ, ਬੱਲੇ ਬੱਲੇ ਕਰਵਾ ਗਿਆ।
ਆ ਤੋਏ ਗੱਭਰੂ ਹੈ, ਆ ਤੋਏ ਗੱਭਰੂ ਹੈ।
ਸੁੱਖੀ ਬੈਂਸ ਵੱਲੋਂ 100 ਪੁਆਇੰਟ ਲਾਡੀ ਤਵਸ਼ਰ ਦੁੱਲੇ ਦਾ ਲਹਿੰਦੇ ਪੰਜਾਬ ਪਾਕਿਸਤਾਨ ਦੇ ਵਿੱਚ ਮਾਝੇ ਦੀ ਖੇਡ ਕਲੱਬ ਵੱਲੋਂ ਜੀਪ ਨਾਲ ਸਨਮਾਨ ਕੀਤਾ ਜਾਵੇਗਾ।
ਟੱਕਰ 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 ਆ ਤੋਏ ਗੱਭਰੂ ਹੈ।
ਆਓ ਆਓ ਆਓ, ਪੱਟ ਤੇ ਥਾਪੀ ਵੱਜਦੀ ਆਈ, ਵੱਜਦੀ ਰਹਿਣੀ ਹੈ। ਪੱਟ ਤੇ ਥਾਪੀ ਵੱਜਦੀ ਆਈ, ਵੱਜਦੀ ਰਹਿ।
ਵੱਜਦੀ ਰਹਿਣੀ ਹੈ, ਵੱਜਦੀ ਰਹਿ।
ਅੱਜ ਇਤਿਹਾਸ ਰਚਿਆ ਗਿਆ ਇੰਗਲੈਂਡ ਦੇ ਵਿੱਚ। ਰੀਪਲੇ ਹੈ, ਚੈੱਕ ਟੈਕਨੀਕਲ ਕਮੇਟੀ ਧਿਆਨ ਦੇਵੇਗੀ।
ਇਧਰ ਅਮਨ ਵੀਰੇ ਡੱਬ
ਸਾਹਮਣੇ ਕਬੱਡੀ ਪੈ ਰਹੀ ਹੈ ਮੇਰੇ ਵੀਰੋ।
ਹਾਂ
ਵੱਲੋਂ 20 ਪਾਉਂਡ ਕੁਲਵਿੰਦਰ ਨੂੰ।
ਸਿਰਾ ਓਏ ਫੂਲਿਆ, ਸਿਰਾ ਓਏ ਫੂਲਿਆ, ਸਾਰਾ ਇੰਗਲੈਂਡ ਝੂਟਾ ਝੂਲਿਆ ਤੇ ਕਹਿੰਦੇ ਸਿਰਾ।
ਸਾਰਾ ਉਹ ਫੁੱਲਿਆ ਤਾਂ 100 ਪਾਉਂਡ ਕਰ ਦਿੱਤਾ।
ਸੱਤਾ ਬਾਗੀ ਤੇ ਸੁੱਖਾ ਗ੍ਰੇਜੈਂਟ ਕਬੱਡੀ ਕਲੱਬ ਨੇਕੇ ਧਾਲੀਵਾਲ ਵੱਲੋਂ ਵੀ ਮਾਨ ਸਨਮਾਨ ਸ਼ੀਰਾ ਜੀ ਕਹਿੰਦੇ ਦਿੱਤੇ ਜਾ ਰਹੇ ਹੈ। ਸਾਹਮਣੇ ਕਬੱਡੀ ਨਾਥ ਦੀ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ।
ਹਾਂ ਨਾ ਦੀ ਕਬੱਡੀਆਂ ਵੇਖ ਰਿਹਾ ਵੀ ਜੋਧਾ ਸੁਰਖਪੁਰ ਦੀ ਧਰਤੀ ਦਾ ਹੈ। ਆ ਸੋਨੀਆ ਫਕਰ ਝੰਡਿਆਂ ਵਾਲਾ, ਗੱਲ 100 ਪਾਉਂਡ ਦੀ ਹੈ, ਗੱਲ 100 ਪਾਉਂਡਾਂ ਦੀ ਹੈ ਮੇਰੇ ਮਿੱਤਰੋ। ਆਓ ਵੇਖੋ ਵੀ ਸੋਨੀ ਆ ਤੋਏ ਗੱਭਰੂਆ, ਆ ਤੋਏ ਗੱਭਰੂਆ। ਲਓ ਫਕਰ ਝੰਡਿਆਂ ਵਾਲੇ ਨੂੰ ਸਿਰੇ ਦਾ ਜਫਾ ਲਾ ਦਿੱਤਾ।
ਸਿਰਾ ਭੰਗੜਾ ਪੈਂਦਾ, ਭੰਗੜਾ ਪੈਂਦਾ, ਟੈਨ ਸਾਰਾ ਬਰਮਿੰਘਮ ਨਜ਼ਾਰਾ ਲੈਂਦਾ, ਐਨ ਭੰਗੜਾ ਪਾਈ ਜਾਂਦਾ। ਸਾਹਮਣੇ ਬੂਰੀਆ ਸੁੱਖੀ ਬੈਂਸ ਵੱਲੋਂ ਹਰ ਰੇਡਰ ਦਾ ਨੰਬਰ ਜਿਹੜਾ ਹੈ ਉਹ 20 ਪਾਉਂਡ ਦਾ ਤੇ ਹਰ ਜੱਫਾ ਜਿਹੜਾ ਉਹ 100 ਪਾਉਂਡ ਦਾ। ਲਾਡੀ ਬੈਂਸ ਤੇ ਜੱਸੇ ਬੈਂਸ ਵੱਲੋਂ ਵੀ ਹਰ ਜੱਫਾ 100 ਪਾਉਂਡ ਦਾ।
ਕਿਆ ਬਾਤ।
ਗੁਰਜੀਤ ਸੰਧੂ ਦੀ ਟੀਮ ਖੇਡ ਰਹੀ ਹੈ।
ਇਹ ਟੱਕਰ, ਆਓ ਪ੍ਰਤਾਪ, ਪ੍ਰਤਾਪ ਕੜਿਆਣੇ ਵਾਲਾ, ਕੜਿਆਣੇ ਵਾਲੇ ਨੇ ਬੱਲੇ ਬੱਲੇ ਕਰਵਾਈ ਹੋਈ ਹੈ।
ਆਓ ਸਾਹਮਣੇ ਇਸ ਵੇਲੇ ਮੁਕਾਬਲਾ
ਜੱਫਾ ਸਿਰੇ ਦਾ, ਜੱਫਾ ਸਿਰੇ ਦਾ, ਬੂਰੀਏ ਨੂੰ ਲਾ ਦਿੱਤਾ, ਬੂਰੀਏ ਨੂੰ ਲਾ ਦਿੱਤਾ।
ਰਾਜਾ ਰਾਜਾ ਬਿੰਦਰਾ
ਪਾਉਣ ਦੇ ਲਈ ਵਧਿਆ ਹੋਇਆ। ਚਾਰ ਜਾਫੀ ਜਿਹੜੇ ਬਾਜਵੇ ਹੁਣਾਂ ਦੀ ਟੀਮ ਦੇ ਨੇ। ਲਓ ਵੇਖਦੇ ਵੀ ਇਸ ਸਮੇਂ ਕੌਣ ਡੱਕਦਾ ਹੈ। ਜੈਸ ਮੇਤਲੇ ਦੀ ਟੀਮ ਦਾ ਜਾਫੀ।
ਸ਼ਾਕਾ ਕਰਦਾ ਬਾਕਾ, ਸ਼ਾਕਾ ਕਰਦਾ ਬਾਕਾ, ਐਨ ਬੱਲੇ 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 ਬੱਲੇ।
ਇਹ ਆ ਸ਼ਾਕਾ, ਇਹ ਆ ਸ਼ਾਕਾ, ਇਹ ਆ ਸ਼ਾਕਾ, ਇਹ ਆ ਸ਼ਾਕਾ, ਸ਼ਾਕਾ, ਸ਼ਾਕਾ।
ਜਿਹੜਾ ਰੀਪਲੇ ਸੀ ਉਹ ਨੰਬਰ ਪਹਿਲਾ ਨੰਬਰ ਟੈਲਫੋਰਡ ਦਾ ਹੈ, ਟੈਲਫੋਰਡ ਦੀ ਟੀਮ ਦਾ।
ਮੁੰਡੇ ਨੇ ਕਮਾਲ ਕਰ ਦਿੱਤੀ ਹੈ।
ਵਾਹ ਓਏ ਸ਼ਾਕਿਆ।
ਕੇਸਰ ਸਿੰਘ ਧਾਲੀਵਾਲ ਨੂੰ ਬੇਨਤੀ ਆ, ਕਮਲ ਹੋਣਾ ਵੱਲੋਂ ਕੁਲਵਿੰਦਰ ਧਰਮਪੁਰੇ ਵਾਲੇ ਨੂੰ 20 ਪਾਉਂਡ ਸਪੈਸ਼ਲ ਦਿੱਤੇ ਗਏ ਆ ਕਮਲ ਹੋਣਾ ਵੱਲੋਂ, ਸਾਰਿਆਂ ਵੱਲੋਂ। ਤੇ ਜਿਹੜਾ ਕਬੱਡੀ ਮੇਸ਼ੀ ਹਰਖੋਵਾਲ ਦੀ।
ਹਾਂ, ਮੇਸ਼ੀ ਹਰਖੋ ਵਾਲੀ ਹੈ।
100 ਪਾਉਂਡ ਦੀ ਰੇਡ ਹੈ।
100 ਪਾਉਂਡ,
ਸਤਨਾਮ ਸ਼ੀਨਾ ਤੇ ਪਾਲਾ ਬਾਜਵਾ ਸਾਊਥਲ।
ਘੱਟੋ ਘੱਟ 3-400 ਪਾਉਂਡ ਦਾ ਜੱਫਾ ਲੱਗਣਾ।
ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ,
ਦੁੱਗਾ ਵਾਲੇ ਦਾ ਜੱਫਾ, ਦੁੱਗਾ ਵਾਲੇ ਦਾ ਜੱਫਾ।
ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲੋ ਹਰਖੋ ਵਾਲੀਆ।
ਹਾਂ ਮੇਸ਼ੀ ਹਰਖਿਆ ਫਿਰਦਾ।
ਗੋਪੀ ਸ਼ੋਕਰ ਨੂੰ ਮਾਣ ਬਥੇਰਾ ਹੈ, ਗੋਪੀ ਸ਼ੋਕਰ ਨੂੰ ਮਾਣ ਬਥੇਰਾ।
ਸਾਡੇ ਵੱਡੇ ਵੀਰ ਨੇ ਅਮਰਤ ਬਰਮੀ ਦਾ ਵੀ ਧੰਨਵਾਦ ਆ। ਲਓ ਵੇਖੋ ਵੀ ਇਸ ਸਮੇਂ ਛੋਟਾ ਨਾਥ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਪੜਾਕੇ ਪੈਣ ਵਾਲੀ ਗੱਲ ਹੈ, ਵਾਲੀ ਤੋਂ ਵੱਧ ਪੜਾਕੇ ਫੋੜ ਦੇ ਮੇਲੇ ਤੇ, ਫੋੜ ਦੇ ਮੇਲੇ ਤੇ।
ਦੁੱਗਾਂ ਵਾਲਾ, ਦੁੱਗਾਂ ਵਾਲਾ ਏ ਆ ਸਵਾਦ ਹੈ ਕਬੱਡੀ ਦਾ, ਆ ਸਵਾਦ ਹੈ ਕਬੱਡੀ ਦਾ ਮੇਰੇ ਵੀਰੋ।
ਕਿਆ ਬਾਤ ਹੈ, ਵਧੀਆ।
ਐਨ ਥਾਪੀਆਂ ਤੇ ਉਧਰ ਆਲਮਗੀਰ ਵਾਲੇ ਦੀਆਂ ਥਾਪੀਆਂ ਵੱਜ ਰਹੀਆਂ ਨੇ। ਐਨ ਬੱਲੇ ਬੱਲੇ ਹੋਈ ਪਈ ਹੈ। ਕੰਮਾ ਔਜਲਾ ਪ੍ਰਧਾਨ ਨਹੀਂ ਆ ਸਕਿਆ। ਸਾਹਮਣੇ ਵੇਖਦਾ ਵੀ ਫੂਲਾ ਤੇ ਸਵਾਦ ਕਬੱਡੀ ਕਬੱਡੀ ਮੇਲਾ ਸੰਦੀਪ ਨੰਗਲ ਅੰਬੀਆਂ ਦਾ ਅੱਜ ਵੇਖਦਾ ਵੀ ਇਸ ਵੇਲੇ।
ਜਸ਼ਨ, ਜਸ਼ਨ ਫੁੱਲਾ, ਜਸ਼ਨ ਫੁੱਲਾ, ਜਸ਼ਨ ਫੁੱਲਾ, ਜਸ਼ਨ ਫੁੱਲਾ, ਜਸ਼ਨ।
ਆਓ ਸਿਰਾ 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 ਹੋ ਗਿਆ ਮੇਰੇ ਵੀਰੋ।
ਸ਼ਿੰਦੇ ਅਮਲੀ ਦੀ ਟੀਮ ਦਾ ਖਿਡਾਰੀ ਅੰਕ ਦਾ।
ਪ੍ਰੀਤ ਕੰਗ ਤੇ ਮੇਜਰ ਸਿੱਧੂ ਵੱਲੋਂ ਵੀ ਧਰਮਪੁਰੇ ਵਾਲੇ ਲਈ 40 ਪਾਉਂਡ ਜਿਹੜੇ ਆਓ ਸਾਹਮਣੇ ਇਸ ਵੇਲੇ।
ਇਹ ਆਪਣੇ ਅਮਨ 20 ਪਾਉਂਡ ਵੀਰੇ ਦਾ ਵੱਲੋਂ ਰਮਨੇ ਲਈ 20 ਪਾਉਂਡ, thank you.
ਮੇਸ਼ੀ ਵਧਿਆ ਹੋਇਆ ਹਰਖੋ ਵਾਲੀ ਹੈ। ਖੁਸ਼ੀ ਦਾ ਜੱਫਾ ਘੱਟੋ ਘੱਟ 500 ਪਾਉਂਡ ਦੀ ਗੱਲ ਜਾਣੀ ਹੈ। ਮੇਸ਼ੀ ਤੇ ਖੁਸ਼ੀ, ਮੇਸ਼ੀ ਤੇ ਖੁਸ਼ੀ, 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 ਖੁਸ਼ੀ।
ਸਿਰਾ ਓਏ ਦੁੱਗਾਂ ਵਾਲਿਆ, ਦੁੱਗਾਂ ਵਾਲਿਆ, ਦੁੱਗਾਂ ਵਾਲਿਆ। ਸਾਰਾ ਇੰਗਲੈਂਡ ਖੁਸ਼ੀ ਨੇ ਨਚਾਤਾ, ਅੱਜ ਕਹਿੰਦੇ ਸਵਾਦ ਲਿਆਤਾ, ਨੰਗਲ ਅੰਬੀਆਂ ਵਾਲੇ ਦਾ ਮੇਲਾ ਬਣਾਤਾ, ਜੱਟ ਨੇ ਨਜ਼ਾਰਾ ਲਿਆਤਾ, ਭੰਗੜਾ ਪਵਾਤਾ, ਭੰਗੜਾ ਪਵਾਤਾ, ਦੁੱਗਾਂ ਵਾਲੇ ਨੇ ਇੰਗਲੈਂਡ ਹਿਲਾਤਾ, ਦੁੱਗਾਂ ਵਾਲੇ ਨੇ ਇਸ ਲਈ
ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ। ਆਤੋ ਜੱਟਾ, ਆਤੋ ਜੱਟਾ, ਆਤੋ ਜੱਟਾ, ਆਤੋ ਜੱਟਾ। ਖੁਸ਼ੀ ਖੁਸ਼ੀ ਹੋ ਗਈ ਹੱਕ ਵਾਲੀ
ਵਾਲਾ ਭੰਗੜੇ ਪਵਾ।
ਖੁਸ਼ੀ ਪਾਈ।